ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। Sache Marg YouTube channel ਵੇਖ ਰਹੇ ਜਿੰਨੇ ਵੀ ਦਰਸ਼ਕ ਜਾਂ ਸਬਸਕ੍ਰਾਈਬਰ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਜੇ। ਹਰ ਇੱਕ ਦਿਨ ਛੱਡ ਕੇ ਨਵੀਂ ਤੋਂ ਨਵੀਂ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੇ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਨਵੇਂ ਤੋਂ ਨਵੇਂ ਸ਼ਬਦ ਜਿਹੜੇ ਆ ਨਵੀਂ ਨਵੀਂ ਟਿਊਨਾਂ ਦੇ ਨਾਲ ਹਰਮੋਨੀਅਮ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਇੱਥੇ ਸਿੱਖਣ ਨੂੰ ਮਿਲਦੇ ਨੇ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ ਭਾਈ harjinder singh ji srinagar ਵਾਲਿਆਂ ਦਾ ਜੋ ਸ਼ਬਦ ਹੈ ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ, ਬੜਾ ਪਿਆਰਾ ਜਿਹਾ ਟਿਊਨ ਤੇ ਬੜਾ ਪਿਆਰਾ ਜਿਹਾ ਸ਼ਬਦ ਹੈ। ਉਹ ਕਿਵੇਂ ਆਪਾਂ ਹਰਮੋਨੀਅਮ ਤੇ ਪਲੇ ਕਰ ਸਕਦੇ ਹਾਂ, ਸਭ ਤੋਂ ਪਹਿਲੇ ਆਪਾਂ ਤੁਹਾਨੂੰ ਇੱਕ ਪਰਫੋਰਮੈਂਸ ਕਰਕੇ ਪਲੇ ਕਰਕੇ ਵਿਖਾ ਦਿੰਦੇ ਹਾਂ ਕਿ ਹਰਮੋਨੀਅਮ ਜਿਹੜਾ ਵਾ ਤਬਲੇ ਦੇ ਨਾਲ ਕਿਵੇਂ ਪਲੇ ਹੋਣਾ ਵਾ, ਤੇ ਉਹ ਧਿਆਨ ਨਾਲ ਦੇਖਿਓ ਕਿਵੇਂ ਇਸ ਸ਼ਬਦ ਨੂੰ ਆਪਾਂ ਤਬਲੇ ਦੇ ਨਾਲ ਪਲੇ ਕਰ ਸਕਦੇ ਹਾਂ ਹਰਮੋਨੀਅਮ ਤੇ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਏ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਏ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਏ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਏ। ਮੈਂ ਮਨ ਤਨ ਬਿਰਹੋ ਅਤਿ ਅਗਲਾ, ਕਿਉ ਪ੍ਰੀਤਮ ਮੇਲੇ ਘਰ ਆਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖੈ ਦੁਖ ਜਾਏ। ਜਾਏ ਪੁੱਛਾਂ ਤਿਨ ਸੱਜਣਾ, ਜਾਏ ਪੁੱਛਾਂ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਏ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਏ। ਸੋ ਇਹ ਸੀ ਇੱਕ ਬਹੁਤ ਪਿਆਰੀ ਜਿਹੀ ਟਿਊਨ ਜਿਹੜੀ ਤੁਸੀਂ ਤਬਲੇ ਦੇ ਨਾਲ ਪਲੇ ਹੁੰਦੀ ਵੇਖੀ ਹਰਮੋਨੀਅਮ ਤੇ। ਤੇ ਬਿਲਕੁਲ ਸਲੋ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਹਰਮੋਨੀਅਮ ਤੇ ਆਪਾਂ ਪਲੇ ਕਰ ਸਕਦੇ ਹਾਂ। ਤੇ ਇਹ ਸ਼ਬਦ ਨੂੰ ਆਪਾਂ ਸਿਰਫ ਦੋ ਕੁ ਲਾਈਨਾਂ ਪੜ੍ਹ ਕੇ ਜਾਂ ਦੋ ਤੁਕਾਂ ਪੜ੍ਹ ਕੇ ਆਪਾਂ ਸਮਾਪਤ ਕਰਤਾ, ਕਿਉਂਕਿ ਵੀਡੀਓ ਜ਼ਿਆਦਾ ਵੱਡੀ ਨਾ ਹੋਵੇ ਤੇ ਬਾਕੀ ਦਾ ਜੋ ਵੀ ਸ਼ਬਦ ਆ, ਜਿੰਨਾ ਵੀ ਸਾਰਾ ਸ਼ਬਦ ਆ ਉਹ ਸਾਰਾ ਇੱਦਾਂ ਹੀ ਇਸੇ ਟਿਊਨਾਂ ਤੇ ਪਲੇ ਹੋਊਗਾ। ਤੁਹਾਨੂੰ ਅੱਗੇ ਹੌਲੀ ਹੌਲੀ ਦੱਸਦੇ ਹਾਂ, ਸੋ ਧਿਆਨ ਨਾਲ ਪੂਰੀ ਵੀਡੀਓ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਭ ਤੋਂ ਪਹਿਲੇ ਆਪਾਂ ਅੰਤਰਾ ਦੀ ਗੱਲ ਕਰਦੇ ਹਾਂ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ।
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਇ। ਹਮ ਮੂਰਖ, ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਫੇਰ ਇੱਕ ਵਾਰੀ ਧਿਆਨ ਨਾਲ, ਇੱਥੋਂ ਥੋੜ੍ਹਾ ਜਿਹਾ ਕੰਪਲੀਕੇਟਡ ਜਿਹਾ, ਥੋੜ੍ਹਾ ਜਿਹਾ ਧਿਆਨ ਨਾਲ ਰੱਖਿਓ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਇ। ਇਹ ਆ ਜੋ ਮੇਨ ਅੰਤਰਾ ਜਾਂ ਮੇਨ ਜਿਹੜੀ ਲਾਈਨ ਪੜ੍ਹੀ ਜਾਣੀ ਹੈ ਇਸ ਸ਼ਬਦ ਦੀ। ਹੁਣ ਆਪਾਂ ਜੋ ਇਸ ਸ਼ਬਦ ਦਾ ਅੰਤਰਾ ਜਾਂ ਜਿਹੜੀ ਬਾਕੀ ਸ਼ਬਦ ਜਿਹੜਾ ਹੁੰਦਾ ਉਹ ਪੜ੍ਹਨਾ ਦੱਸਦੇ ਹਾਂ ਕਿਵੇਂ ਇਸ ਹਾਰਮੋਨੀਅਮ ਨੂੰ ਪਲੇ ਕਰਨਾ। ਇੱਥੋਂ ਉੱਚੀ ਆਵਾਜ਼ ਲੱਗਣੀ ਹੈ, ਪਰ ਮੈਂ ਆਪਣੀ ਆਵਾਜ਼ ਘੱਟ ਲਾਉਣ ਦੀ ਕੋਸ਼ਿਸ਼ ਕਰਾਂਗਾ ਕਿਉਂਕਿ ਕੰਫਰਟੇਬਲ ਹੋ ਕੇ ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਚਲੋ ਤੁਹਾਨੂੰ ਪ੍ਰੋਪਰਲੀ ਦੱਸ ਦਿੰਦੇ, ਕੋਈ ਚੱਕਰ ਨਹੀਂ ਹੈ। ਅਗਲੀ ਆਹ ਜਿਹੜੀ ਪਹਿਲੀ ਲਾਈਨ ਤੋਂ ਵੇਖਣ ਦੇ ਆਪਣੀ ਸਕਰੀਨ ਤੇ, ਮੈਂ ਮਨ ਤਨ ਬਿਰਹੁ ਅਤਿ ਅਗਲਾ, ਕਿਉ ਪ੍ਰੀਤਮ ਮਿਲੇ ਮਿਲੈ ਘਰ ਆਏ। ਇਹ ਇੱਦਾਂ ਪਲੇ ਹੋਊਗਾ। ਮੈਂ ਮਨ ਤਨ ਬਿਰਹੁ ਅਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਫੇਰ ਇੱਕ ਵਾਰੀ ਧਿਆਨ ਰੱਖਿਓ। ਮੈਂ ਮਨ ਤਨ ਬਿਰਹੁ ਅਤ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਆ ਦੁਖ ਜਾਏ। ਜਾਏ ਪੁੱਛਾਂ ਤਿਨ ਸੱਜਣਾ। ਇੱਥੋਂ ਥੋੜ੍ਹਾ ਗਲਤ ਹੋਇਆ ਮੇਰੇ ਕੋਲ, ਧਿਆਨ ਰੱਖਿਓ। ਜਾਏ ਪੁੱਛਾਂ, ਜਾਏ ਪੁੱਛਾਂ ਤਿਨ ਸੱਜਣਾ, ਜਾਏ ਪੁੱਛਾਂ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਇ। ਇੱਕ ਵਾਰੀ ਫੇਰ ਤੋਂ ਇੱਥੋਂ ਵੇਖਿਓ। ਜਾਏ ਪੁੱਛਾਂ ਤਿਨ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਏ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵਾਲੀ ਵੀਡੀਓ ਦੇ ਵਿੱਚ, ਇੰਨੀ ਛੋਟੀ ਵੀਡੀਓ ਦੇ ਵਿੱਚ ਇਹ ਸ਼ਬਦ ਪਲੇ ਕਰਨਾ ਜਾਂ ਇੱਥੇ ਹਰਮੋਨੀਅਮ ਤੇ ਘੱਟ ਸਮੇਂ ਦੇ ਵਿੱਚ ਕਿਵੇਂ ਪਲੇ ਕਰ ਸਕਦੇ ਹੋ, ਪਤਾ ਲੱਗ ਗਿਆ ਹੋਊਗਾ। ਕਮੈਂਟ ਕਰਕੇ ਦੱਸ ਦਿਓ ਕਿ ਤੁਹਾਨੂੰ ਇਹ ਵਾਲੀ ਵੀਡੀਓ ਕਿਵੇਂ ਲੱਗੀ। ਜੇ ਸ਼ਬਦ ਪੜ੍ਹਦਿਆਂ ਗਲਤੀਆਂ ਹੋ ਗਈਆਂ, ਮਾਫ ਕਰ ਦਿਓ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਗਲਤੀਆਂ ਨਾ ਹੋਣ। ਤੇ ਇਹ ਵਾਲੀ ਵੀਡੀਓ ਜ਼ਿਆਦਾ ਵੱਡੀ ਨਾ ਹੋਵੇ, ਇਸ ਕਰਕੇ ਆਪਾਂ ਇਹ ਘੱਟ ਤੋਂ ਘੱਟ ਸਮੇਂ ਦੇ ਵਿੱਚ ਤੁਹਾਨੂੰ ਆਪਾਂ ਇਹ ਵਾਲੀ ਵੀਡੀਓ ਦੱਸੀ ਆ। ਬਾਕੀ ਜਿੰਨਾ ਵੀ ਸ਼ਬਦ ਆ ਸਾਰਾ ਇਹ ਜਿਹੜਾ ਵਾ ਉਹ ਇਸੇ ਤਰ੍ਹਾਂ ਇਸੇ ਅਸਥਾਈ ਤੋਂ ਹੀ ਪੜ੍ਹਿਆ ਜਾਵੇਗਾ, ਜਿੱਦਾਂ ਤੁਹਾਨੂੰ ਇਹਨਾਂ ਟਿਊਨਾਂ ਦੇ ਦੱਸਿਆ ਵਾ। ਤੇ ਮਿਲਾਂਗੇ ਕਿਸੇ ਨੈਕਸਟ ਵੀਡੀਓ ਵਿੱਚ। ਸਾਨੂੰ ਕਮੈਂਟ ਕਰਕੇ ਦੱਸ ਦਿਓ ਵੀ ਤੁਹਾਨੂੰ ਕਿਵੇਂ ਲੱਗੀ ਸਾਡੀ ਇਹ ਵਾਲੀ ਵੀਡੀਓ ਤੇ ਨਾਲ ਹੋਰ ਤੁਹਾਨੂੰ ਕਿਹੜੇ ਕਿਹੜੇ ਸ਼ਬਦ ਚਾਹੀਦੇ ਆ, ਤੇ ਜਾਂ ਜੋ ਵੀ ਤੁਹਾਡੇ ਵਿਚਾਰ ਨੇ ਜਾਂ ਜੋ ਵੀ ਤੁਹਾਡੀ ਸੁਜੈਸ਼ਨ ਐਡਵਾਈਸਿਸ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੱਧ ਤੋਂ ਵੱਧ ਸਾਰੇ ਜਾਣਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ, ਸਾਡੇ ਚੈਨਲ Sache Marg ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਧੰਨਵਾਦ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ।